ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਗਰਮੀ ਦੇ ਮਹੀਨੇ ਵਿੱਚ ਵਿਹੜੇ ਵਿੱਚ ਰੱਖੀ ਮੰਜੀ ਤੇ ਲੰਮਾ ਪਿਆ ਹੋਇਆ ਸੀ। ਪਸੀਨੇ ਨਾਲ ਭਿੱਜਿਆ ਹੋਇਆ ਅਸਮਾਨ ਵੱਲ ਦੇਖ ਰਿਹਾ ਸੀ। ਆਪਣੀ ਮਰੀ ਹੋਈ ਘਰਵਾਲੀ ਨੂੰ ਯਾਦ ਕਰਦਾ ਰੋਈ ਜਾ ਰਿਹਾ ਸੀ। ਵੈਸੇ ਤਾਂ ਰਾਤ ਦਾ 1 ਵੱਜਿਆ ਹੋਇਆ ਸੀ, ਪਰ ਨੀਂਦ ਨਹੀਂ ਆ ਰਹੀ ਸੀ। ਨੀਂਦ ਆਉਂਦੀ ਵੀ ਤਾਂ ਕਿੱਦਾਂ, ਸਵੇਰ ਦੀ ਇੱਕ ਬੁਰਕੀ ਵੀ ਮੂੰਹ ਵਿੱਚ ਨਹੀਂ ਪਾਈ ਸੀ। ਹੁਣ ਤਾਂ ਢਿੱਡ ਵਿੱਚ ਵੀ ਚੂਹੇ ਨੱਚ ਰਹੇ ਸੀ। ਗੁਰਦਾਸ ਹੌਲੀ ਜਿਹੀ ਰਸੋਈ ਵਿੱਚ ਜਾ ਕੇ ਰੋਟੀ ਲੱਭਣ ਲੱਗ ਪਿਆ, ਪਰ ਖਾਣ ਲਈ ਕੁਝ ਵੀ ਨਹੀਂ ਪਿਆ ਸੀ। ਫਿਰ ਥੋੜ੍ਹਾ ਜਿਹਾ ਦੁੱਧ ਪੀਣ ਬਾਰੇ ਸੋਚਿਆ ਤੇ ਦੁੱਧ ਵਾਲਾ ਭਾਂਡਾ ਵੀ ਖਾਲੀ ਪਿਆ ਸੀ। ਉਦਾਸ ਜਿਹਾ ਹੋ ਕੇ ਗੁਰਦਾਸ ਪਾਣੀ ਦਾ ਗਲਾਸ ਪੀ ਕੇ ਮੰਜੇ ਤੇ ਵਾਪਸ ਆ ਕੇ ਪੈ ਗਿਆ। ਇੱਕ ਤਾਂ ਇੰਨੀ ਗਰਮੀ ਸੀ, ਉੱਤੋਂ ਭੁੱਖ ਨਾਲ ਪਰੇਸ਼ਾਨ ਹੋ ਕੇ ਪਾਸਾ ਪਲਟਦਾ ਰਿਹਾ ਤੇ ਇੰਤਜ਼ਾਰ ਕਰਦਾ ਰਿਹਾ ਕਿ ਕਦੋਂ ਸਵੇਰ ਹੋਵੇ ਤੇ ਕਦੋਂ ਉਹਦੀ ਨੂੰਹ ਰਾਣੀ ਉਹਦੇ ਲਈ ਰੋਟੀ ਲੈ ਕੇ ਆਵੇ। ਗੁਰਦਾਸ ਦੇ ਕਮਰੇ ਵਿੱਚ ਪੱਖਾ ਨਹੀਂ ਲੱਗਿਆ ਸੀ, ਜਿਹਦੇ ਕਰਕੇ ਉਹ ਵਿਹੜੇ ਵਿੱਚ ਹੀ ਮੰਜੇ ਤੇ ਸੌਂਦਾ ਸੀ। ਉਹਦੇ ਨੂੰਹ ਪੁੱਤ ਏਸੀ ਚਲਾ ਕੇ ਆਰਾਮ ਨਾਲ ਸੌਂਦੇ ਸੀ। ਦਰਅਸਲ ਕੱਲ੍ਹ ਰਾਤ ਗੁਰਦਾਸ ਦਾ ਮੁੰਡਾ ਮੀਤ ਤੇ ਉਹਦੀ ਘਰਵਾਲੀ ਜੱਸੀ ਦੋਨੇ ਹੀ ਵਿਆਹ ਤੇ ਗਏ ਹੋਏ ਸੀ। ਰਾਤ ਨੂੰ ਉੱਥੋਂ ਹੀ ਰੋਟੀ ਖਾ ਕੇ ਆ ਗਏ ਸੀ। ਗੁਰਦਾਸ ਲਈ ਉਸਦੀ ਨੂੰਹ ਸਵੇਰ ਦੀਆਂ ਦੋ ਬਚੀਆਂ ਹੋਈਆਂ ਰੋਟੀਆਂ ਰੱਖ ਗਈ ਸੀ ਤੇ ਆਪਣੇ ਸਹੁਰੇ ਨੂੰ ਇਹ ਕਹਿ ਕੇ ਚਲੀ ਗਈ ਸੀ ਕਿ ਚਾਹ ਬਣਾ ਕੇ ਉਹਦੇ ਨਾਲ ਰੋਟੀ ਖਾ ਲਿਓ। ਅਕਸਰ ਹੀ ਉਹਦੇ ਨਾਲ ਇੱਦਾਂ ਹੁੰਦਾ ਸੀ, ਉਹਦੀ ਨੂੰਹ ਜੱਸੀ ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਗੁਰਦਾਸ ਨੂੰ ਦਿੰਦੀ ਸੀ। ਗੁਰਦਾਸ ਨੂੰ ਵੀ ਇਸ ਚੀਜ਼ ਦੀ ਆਦਤ ਪੈ ਗਈ ਸੀ। ਨੂੰਹ ਦੇ ਕਹਿਣ ਤੇ ਉਹ ਚੁੱਪ ਕਰਕੇ ਹਾਂ ਵਿੱਚ ਸਿਰ ਹਿਲਾ ਦਿੰਦਾ ਸੀ। ਨੂੰਹ ਪੁੱਤ ਵਿਆਹ ਤੇ ਰੋਟੀ ਖਾਣ ਲਈ ਚਲੇ ਗਏ। ਰਾਤ ਨੂੰ ਜਦੋਂ ਉਹਨੂੰ ਭੁੱਖ ਲੱਗੀ ਤਾਂ ਰੋਟੀ ਖਾਣ ਦੇ ਲਈ ਰਸੋਈ ਵਿੱਚ ਗਿਆ, ਪਰ ਜਿੱਦਾਂ ਹੀ ਰੋਟੀ ਖਾਣ ਲਈ ਡੱਬਾ ਖੋਲ੍ਹਿਆ ਤਾਂ ਦੇਖਿਆ ਰੋਟੀਆਂ ਵਿੱਚੋਂ ਮੁਸ਼ਕ ਆ ਰਿਹਾ ਸੀ, ਪਰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ। ਇੱਧਰ ਉੱਧਰ ਦੇਖਿਆ, ਖਾਣ ਲਈ ਕੁਝ ਵੀ ਨਹੀਂ ਸੀ। ਰਾਤ ਦੇ 11 ਕੁ ਵਜੇ ਨੂੰਹ ਪੁੱਤ ਵਾਪਸ ਆਏ, ਪਰ ਗੁਰਦਾਸ ਦੀ ਇੰਨੀ ਹਿੰਮਤ ਨਹੀਂ ਸੀ ਕਿ ਉਹ ਆਪਣੀ ਨੂੰਹ ਕੋਲੋਂ ਇਸ ਵੇਲੇ ਰੋਟੀ ਮੰਗ ਸਕੇ ਤੇ ਚੁੱਪ ਕਰਕੇ ਮੰਜੇ ਤੇ ਲੰਮਾ ਪਿਆ ਰਿਹਾ। ਉਹਦੇ ਨੂੰਹ ਪੁੱਤ ਆਪਣੇ ਕਮਰੇ ਵਿੱਚ ਸੌਣ ਦੇ ਲਈ ਚਲੇ ਗਏ ਸੀ। ਜਿੱਦਾਂ ਜਿੱਦਾਂ ਰਾਤ ਲੰਘ ਰਹੀ ਸੀ, ਗੁਰਦਾਸ ਦੀ ਭੁੱਖ ਵੱਧਦੀ ਜਾ ਰਹੀ ਸੀ। ਭੁੱਖ ਨਾਲ ਤੜਫਦੇ ਹੋਏ ਉਸ ਦੀਆਂ ਅੱਖ ਕਦੋਂ ਲੱਗ ਗਈ, ਸਵੇਰ ਨੂੰ ਹੀ ਉਹਦੀ ਅੱਖ ਖੁੱਲ੍ਹੀ ਤੇ ਮੰਜੇ ਤੋਂ ਉੱਠ ਕੇ ਦੇਖਿਆ ਜੱਸੀ ਰਸੋਈ ਵਿੱਚ ਰੋਟੀ ਬਣਾ ਰਹੀ ਸੀ। ਰੋਟੀ ਦੀ ਖੁਸ਼ਬੂ ਨੇ ਗੁਰਦਾਸ ਦੀ ਭੁੱਖ ਹੋਰ ਵੀ ਜ਼ਿਆਦਾ ਤੇਜ਼ ਕਰ ਦਿੱਤੀ। ਆਪਣੇ ਦਿਲ ਨੂੰ ਤਸੱਲੀ ਜਿਹੀ ਦਿੱਤੀ ਕਿ ਚਲੋ ਰੋਟੀ ਤਾਂ ਮਿਲ ਜਾਊਗੀ। ਇਹ ਸੋਚ ਕੇ ਉਹਦੇ ਕੰਨਾਂ ਵਿੱਚ ਕੜਕਦੀ ਹੋਈ ਆਵਾਜ਼ ਆਈ, ਅੰਦਰ ਤੱਕ ਕੰਬ ਗਿਆ। ਕਿੰਨੀ ਦੇਰ ਲਾ ਦਿੱਤੀ ਤੁਸੀਂ ਉੱਠਣ ਵਿੱਚ, ਇੰਨੀ ਦੇਰ ਤੱਕ ਵੀ ਕੋਈ ਸੌਂਦਾ ਹੈ? ਗੁਰਦਾਸ ਨੇ ਆਪਣੀ ਨੂੰਹ ਵੱਲ ਦੇਖਿਆ ਤੇ ਗਰਮ ਚਾਹ ਦਾ ਗਲਾਸ ਉਹਦੇ ਹੱਥਾਂ ਵਿੱਚ ਫੜਾਉਂਦੇ ਹੋਏ ਬੋਲੀ, ਫਟਾਫਟ ਇਹ ਚਾਹ ਪੀ ਲਓ ਤੇ ਘਰ ਦੇ ਕੰਮਾਂ ਵਿੱਚ ਮੇਰੀ ਮਦਦ ਕਰਵਾ ਦਿਓ।
2 ਦਿਨਾਂ ਦੇ ਮੈਲੇ ਕੱਪੜੇ ਐ, ਉਹਨਾਂ ਨੂੰ ਧੋ ਦਿਓ ਤੇ ਸੁਕਾਉਣ ਦੇ ਲਈ ਛੱਤ ਤੇ ਚਲੇ ਜਾਓ। ਇਹ ਸਾਰਾ ਕੰਮ ਹੋ ਜਾਏ ਤਾਂ ਘਰ ਵਿੱਚ ਝਾੜੂ ਪੋਚਾ ਵੀ ਕਰ ਦਿਓ। ਹਾਂ, ਜਰਾ ਫਟਾਫਟ ਕਰ ਦਿਓ। ਘਰ ਵਿੱਚ ਮੇਰੇ ਪੇਕੇ ਆਉਣ ਵਾਲੇ ਆ, ਇਸ ਲਈ ਮੈਂ ਰੋਟੀ ਬਣਾ ਰਹੀ ਹਾਂ। ਉਹਨਾਂ ਦੇ ਆਉਣ ਤੋਂ ਪਹਿਲਾਂ ਸਾਰਾ ਕੰਮ ਖਤਮ ਕਰ ਦਿਓ। ਨੂੰਹ ਇੱਕੋ ਵਾਰ ਵਿੱਚ ਸਭ ਕੁਝ ਬੋਲੀ ਜਾ ਰਹੀ ਸੀ, ਪਰ ਰਾਤ ਦਾ ਭੁੱਖਾ ਗੁਰਦਾਸ ਆਪਣੀ ਨੂੰਹ ਦੇ ਮੂਹਰੇ ਕੁਝ ਵੀ ਬੋਲ ਨਾ ਸਕਦਾ ਸੀ। ਇੱਕ ਗਲਾਸ ਚਾਹ ਪੀ ਕੇ ਆਪਣੇ ਆਪ ਨੂੰ ਦਿਲਾਸਾ ਦਿੱਤਾ ਤੇ ਬਾਥਰੂਮ ਵਿੱਚ ਕੱਪੜੇ ਧੋਣ ਲਈ ਚਲਾ ਗਿਆ। ਬੁਢਾਪੇ ਤੇ ਕਮਜ਼ੋਰੀ ਦੇ ਕਰਕੇ ਉਹਦੇ ਕੋਲ ਇੰਨਾ ਕੰਮ ਨਹੀਂ ਕੀਤਾ ਜਾਂਦਾ ਸੀ, ਪਰ ਉਹ ਮਜਬੂਰ ਸੀ। ਸਾਰਾ ਕੰਮ ਕਰਨ ਤੋਂ ਬਾਅਦ ਗੁਰਦਾਸ ਨੂੰ ਸਾਹ ਚੜ੍ਹ ਗਿਆ ਤੇ ਆਪਣੀ ਨੂੰਹ ਦੇ ਕੋਲ ਜਾ ਕੇ ਕਹਿਣ ਲੱਗਿਆ, ਜੱਸੀ, ਮੈਂ ਸਾਰਾ ਕੰਮ ਕਰ ਦਿੱਤਾ ਹੈ, ਹੁਣ ਮੈਨੂੰ ਭੁੱਖ ਲੱਗੀ ਹੈ। ਰਾਤ ਦਾ ਕੁਝ ਨਹੀਂ ਖਾਧਾ। ਰਾਤ ਨੂੰ ਜੋ ਰੋਟੀਆਂ ਤੂੰ ਖਾਣ ਲਈ ਰੱਖ ਕੇ ਗਈ ਹੋਈ ਸੀ, ਉਹਨਾਂ ਵਿੱਚੋਂ ਬਹੁਤ ਗੰਦੀ ਮੁਸ਼ਕ ਆ ਰਹੀ ਸੀ, ਇਸ ਲਈ ਮੈਂ ਉਹਨੂੰ ਖਾ ਨਹੀਂ ਸਕਿਆ। ਤਾਂ ਜੱਸੀ ਫਟਾਫਟ ਕਹਿਣ ਲੱਗੀ, ਅੱਛਾ, ਹੁਣ ਤੁਹਾਡਾ ਕੀ ਕਹਿਣਾ ਹੈ ਕਿ ਤੁਹਾਨੂੰ ਹੁਣ ਮੈਂ ਬੇਹੀਆਂ ਰੋਟੀਆਂ ਦਿੰਨੀ? ਹਾਏ ਰੱਬਾ, ਇਹ ਇਲਜ਼ਾਮ ਲਾਉਣਾ ਹੀ ਬਾਕੀ ਰਹਿ ਗਿਆ ਸੀ ਮੇਰੇ ਤੇ। ਸ਼ਰਮ ਨਹੀਂ ਆਉਂਦੀ ਤੁਹਾਨੂੰ ਏਦਾਂ ਝੂਠ ਬੋਲਦੇ ਹੋਏ? ਮੇਰੀ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਓ, ਜਦੋਂ ਤੱਕ ਮੇਰੇ ਪੇਕੇ ਰੋਟੀ ਖਾ ਕੇ ਨਹੀਂ ਚਲੇ ਜਾਂਦੇ, ਉਦੋਂ ਤੱਕ ਤੁਹਾਨੂੰ ਕੁਝ ਵੀ ਨਹੀਂ ਦਿਉਂਗੀ। ਜੇ ਕੁਝ ਬਚ ਗਿਆ ਤਾਂ ਤੁਹਾਨੂੰ ਬਾਅਦ ਵਿੱਚ ਦੇ ਦਿਉਂਗੀ। ਹੁਣ ਇੱਥੇ ਮੇਰੇ ਸਿਰ ਤੇ ਹੀ ਖੜੇ ਰਹੋਗੇ? ਇੱਦਾਂ ਕਹਿੰਦੇ ਹੋਏ ਜੱਸੀ ਨੇ ਗੁਰਦਾਸ ਦੇ ਹੱਥਾਂ ਵਿੱਚ ਇੱਕ ਬਿਸਕੁਟ ਦਾ ਪੈਕਟ ਫੜਾਇਆ ਤੇ ਕਹਿਣ ਲੱਗੀ, ਆਪਣੇ ਕਮਰੇ ਵਿੱਚ ਜਾ ਕੇ ਇਹ ਖਾ ਲਓ। ਜਦੋਂ ਤੱਕ ਮੇਰੇ ਪੇਕੇ ਆ ਕੇ ਚਲੇ ਨਹੀਂ ਜਾਂਦੇ, ਉਦੋਂ ਤੱਕ ਉੱਥੇ ਬੈਠੇ ਰਹਿਣਾ। ਇੱਧਰ ਉੱਧਰ ਘੁੰਮਣ ਦੀ ਕੋਈ ਲੋੜ ਨਹੀਂ ਤੇ ਹਾਂ, ਵਿਹੜੇ ਵਿੱਚ ਆਪਣੀ ਮੰਜੀ ਚੱਕ ਲਓ। ਮੇਰੇ ਘਰ ਨੂੰ ਕਬਾੜਖਾਨਾ ਬਣਾ ਕੇ ਰੱਖਿਆ ਹੋਇਆ। ਗੁਰਦਾਸ ਦਾ ਇੱਕ ਮਨ ਤਾਂ ਕੀਤਾ ਕਿ ਆਪਣੇ ਨੂੰਹ ਦੀਆਂ ਇੱਦਾਂ ਦੀਆਂ ਗੱਲਾਂ ਤੇ ਉਹਦਾ ਮੂੰਹ ਤੋੜ ਦੇਵੇ, ਪਰ ਫਿਰ ਇਹ ਸੋਚ ਕੇ ਚੁੱਪ ਕਰ ਗਿਆ ਕਿ ਮੁੰਡੇ ਦੇ ਆਉਂਦੇ ਹੀ ਜੱਸੀ ਨੇ ਘਰੇ ਕਲੇਸ਼ ਸ਼ੁਰੂ ਕਰ ਦੇਣੀ ਹੈ ਤੇ ਉਹਦਾ ਮੁੰਡਾ ਮੀਤ ਆਪਣੀ ਘਰਵਾਲੀ ਦੀਆਂ ਗੱਲਾਂ ਵਿੱਚ ਆ ਕੇ ਫਿਰ ਮੈਨੂੰ ਬਿਰਧ ਆਸ਼ਰਮ ਛੱਡ ਕੇ ਆਉਣ ਦੀ ਧਮਕੀ ਦੇਣ ਲੱਗ ਜਾਊਗਾ। ਜਦੋਂ ਦਾ ਮੁੰਡੇ ਦਾ ਵਿਆਹ ਕੀਤਾ ਹੈ, ਉਹਨੇ ਆਪਣੇ ਬੁੱਢੇ ਬਾਪ ਦੀਆਂ ਤਕਲੀਫਾਂ ਨਜ਼ਰ ਨਹੀਂ ਆਉਂਦੀਆਂ, ਉਹ ਤਾਂ ਸਿਰਫ ਆਪਣੀ ਘਰਵਾਲੀ ਦੀਆਂ ਗੱਲਾਂ ਹੀ ਸੁਣਦਾ ਹੈ। ਇਸ ਲਈ ਗੁਰਦਾਸ ਨੇ ਚੁੱਪ ਕਰਕੇ ਮੰਜਾ ਚੁੱਕਿਆ ਤੇ ਆਪਣੇ ਕਮਰੇ ਵਿੱਚ ਰੱਖ ਲਿਆ ਤੇ ਉੱਥੇ ਹੀ ਬੈਠ ਗਿਆ। ਸੋਚਣ ਲੱਗਿਆ, ਕਿੰਨੇ ਥਾਵਾਂ ਤੇ ਮੱਥਾ ਟੇਕਿਆ ਸੀ, ਕਿੰਨੀਆਂ ਅਰਦਾਸਾਂ ਕੀਤੀਆਂ ਸੀ, ਫੇਰ ਕਿਤੇ ਜਾ ਕੇ ਮੀਤ ਹੋਇਆ ਸੀ। ਅਸੀਂ ਤਾਂ ਸੋਚਦੇ ਸੀ ਕਿ ਸਾਡਾ ਬੁਢਾਪੇ ਵਿੱਚ ਇਹ ਸਹਾਰਾ ਬਣੂਗਾ, ਪਰ ਉਹਨੇ ਤਾਂ ਆਪਣੀ ਘਰਵਾਲੀ ਤੋਂ ਇਲਾਵਾ ਸਾਨੂੰ ਦੇਖਿਆ ਤੱਕ ਨਹੀਂ ਤੇ ਨਾ ਹੀ ਉਹਦੀਆਂ ਗੱਲਾਂ ਤੋਂ ਇਲਾਵਾ ਸਾਡੀਆਂ ਗੱਲਾਂ ਸੁਣਦਾ ਹੈ। ਕਦੀ ਇੱਕ ਪਲ ਵੀ ਕੱਢ ਕੇ ਮੇਰੇ ਕੋਲ ਆ ਕੇ ਇਹ ਤੱਕ ਨਹੀਂ ਪੁੱਛਦਾ ਕਿ ਪਾਪਾ, ਤੁਹਾਡੀ ਸਿਹਤ ਠੀਕ ਆ ਕਿ ਨਹੀਂ, ਰੋਟੀ ਖਾਧੀ ਹੈ ਜਾਂ ਨਹੀਂ। ਹੁਣ ਤੱਕ ਜਦੋਂ ਬੋਲਦਾ ਹੈ ਤਾਂ ਬਸ ਗੁੱਸੇ ਨਾਲ ਹੀ ਬੋਲਦਾ ਹੈ। ਨੂੰਹ ਪੁੱਤ ਜਦੋਂ ਮੇਰੇ ਨਾਲ ਗੱਲ ਕਰਦੇ ਆ ਤਾਂ ਇੱਦਾਂ ਲੱਗਦਾ ਜਿੱਦਾਂ ਮੈਨੂੰ ਖਾ ਜਾਣਗੇ।
ਕੀ ਕੁਝ ਨਹੀਂ ਕੀਤਾ ਮੈਂ ਆਪਣੇ ਪੁੱਤ ਦੇ ਲਈ। ਮੇਰੇ ਕੋਲ ਹੈ ਕੀ ਨਹੀਂ ਸੀ, ਸਿਰਫ ਦੋ ਕਮਰੇ ਸੀ, ਇੱਕ ਛੋਟੀ ਜਿਹੀ ਖਿਡੌਣਿਆਂ ਦੀ ਦੁਕਾਨ ਸੀ। ਪਰ ਮੈਂ ਸੋਚ ਲਿਆ ਸੀ ਕਿ ਮੈਂ ਆਪਣੇ ਮੁੰਡੇ ਦੇ ਲਈ ਇੱਕ ਵੱਡਾ ਕਾਰੋਬਾਰ ਬਣਾਊਂਗਾ। ਇਸ ਲਈ ਉਹਦੇ ਹੋਣ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਮਿਹਨਤ ਕਰਨ ਲੱਗ ਪਿਆ ਸੀ। 10 ਸਾਲ ਦੀ ਮਿਹਨਤ ਨੇ ਇੱਕ ਛੋਟੀ ਜਿਹੀ ਦੁਕਾਨ ਨੂੰ ਸ਼ੋਅਰੂਮ ਵਿੱਚ ਬਦਲ ਦਿੱਤਾ ਸੀ। ਉਹਦੇ ਲਈ ਤਾਂ ਵੱਡਾ ਘਰ ਬਣਾਇਆ ਸੀ ਤੇ ਵਪਾਰ ਲਈ ਇੱਕ ਇੱਕ ਬਰੀਕੀ ਉਹਨੂੰ ਸਿਖਾਈ ਸੀ, ਜਿਹਦੇ ਕਾਰਨ ਅੱਜ ਅਮੀਰ ਤੇ ਵਪਾਰੀ ਬਣ ਬੈਠਾ ਹੈ। ਉਸ ਤੋਂ ਬਾਅਦ ਹੀ ਉਹਦੀ ਪਸੰਦ ਦੀ ਕੁੜੀ ਨਾਲ ਉਹਦਾ ਵਿਆਹ ਕਰ ਦਿੱਤਾ ਸੀ ਕਿ ਨੂੰਹ ਘਰ ਵਿੱਚ ਆ ਗਈ। ਸਭ ਕੁਝ ਕਿੰਨਾ ਵਧੀਆ ਹੋ ਰਿਹਾ ਸੀ ਜਦੋਂ ਮੇਰੀ ਘਰਵਾਲੀ ਆਸ਼ਾ ਜਿਉਂਦੀ ਸੀ, ਪਰ ਅਚਾਨਕ ਹੀ ਉਹ ਬੁਖਾਰ ਕਰਕੇ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਉਹ ਮੈਨੂੰ ਛੱਡ ਕੇ ਚਲੀ ਗਈ ਸੀ। ਜਦੋਂ ਤੱਕ ਆਸ਼ਾ ਮੇਰੇ ਨਾਲ ਸੀ, ਮੈਂ ਇਸ ਘਰ ਦਾ ਮੇਨ ਬੰਦਾ ਹੁੰਦਾ ਸੀ। ਮੇਰੇ ਨੂੰਹ ਪੁੱਤ ਕਿੰਨਾ ਮੈਨੂੰ ਮਾਣ ਦਿੰਦੇ ਸੀ, ਖਾਣ ਪੀਣ ਦੀ ਕੋਈ ਪ੍ਰੋਬਲਮ ਨਹੀਂ ਸੀ। ਮੈਂ ਦੁਕਾਨ ਸੰਭਾਲਦਾ ਸੀ ਤੇ ਮੇਰੀ ਘਰਵਾਲੀ ਆਪਣੀ ਨੂੰਹ ਦੇ ਨਾਲ ਘਰ ਦੇ ਸਾਰੇ ਕੰਮ ਕਰ ਲੈਂਦੀ ਸੀ। ਪਰ ਉਹਦੇ ਜਾਣ ਤੋਂ ਬਾਅਦ ਤਾਂ ਮੇਰੀ ਦੁਨੀਆ ਹੀ ਉੱਜੜ ਗਈ। ਮੈਂ ਤਾਂ ਜਿੱਦਾਂ ਆਪਣੇ ਨੂੰਹ ਪੁੱਤ ਤੇ ਬੋਝ ਬਣ ਗਿਆ ਸੀ। ਹੌਲੀ ਹੌਲੀ ਮੁੰਡੇ ਨੇ ਦੁਕਾਨ ਤੇ ਵੀ ਕਬਜ਼ਾ ਕਰ ਲਿਆ ਤੇ ਨੂੰਹ ਨੇ ਘਰ ਤੇ ਕਬਜ਼ਾ ਕਰ ਲਿਆ। ਮੈਨੂੰ ਇੱਕ ਕਮਰੇ ਤੱਕ ਹੀ ਰੱਖਿਆ ਸੀ। ਆਪਣੇ ਘਰ ਵਿੱਚ ਮੈਂ ਕਿਤੇ ਵੀ ਜਾ ਨਹੀਂ ਸਕਦਾ ਸੀ। ਕੁਝ ਦਿਨਾਂ ਦੇ ਲਈ ਮੇਰੀ ਸਿਹਤ ਵੀ ਖਰਾਬ ਹੋਈ। ਮੁੰਡੇ ਨੇ ਤਾਂ ਮੈਨੂੰ ਦੁਕਾਨ ਤੇ ਬੈਠਣ ਤੋਂ ਮਨ੍ਹਾ ਕਰ ਦਿੱਤਾ। ਇਹ ਕਿਹਾ ਕਿ ਹੁਣ ਤੂੰ ਬੁੱਢਾ ਹੋ ਗਿਆ ਹੈ, ਸਿਹਤ ਵੀ ਠੀਕ ਨਹੀਂ ਰਹਿੰਦੀ, ਤੈਨੂੰ ਕੌਣ ਸੰਭਾਲੂਗਾ? ਹੁਣ ਦੁਕਾਨ ਤੇ ਤੁਹਾਡੀ ਕੋਈ ਲੋੜ ਨਹੀਂ, ਦੁਕਾਨ ਤੇ ਮੈਂ ਬਹੁਤ ਚੰਗੀ ਤਰ੍ਹਾਂ ਕੰਮ ਕਰ ਲੈਂਦਾ ਹਾਂ। ਇੱਦਾਂ ਕਹਿ ਕੇ ਉਹਨੇ ਦੁਕਾਨ ਤੇ ਕਬਜ਼ਾ ਕਰ ਲਿਆ ਸੀ। ਜੇਬ ਵਿੱਚ ਕੁਝ ਪੈਸੇ ਹੁੰਦੇ ਤਾਂ ਬਾਹਰੋਂ ਖਾਣ ਲਈ ਕੁਝ ਖਰੀਦ ਲੈਂਦਾ ਸੀ, ਪਰ ਮੁੰਡੇ ਨੇ ਤਾਂ 1 ਰੁਪਈਆ ਤੱਕ ਨਹੀਂ ਦਿੱਤਾ ਸੀ। ਨੂੰਹ ਖਾਣ ਨੂੰ ਕੁਝ ਨਹੀਂ ਦਿੰਦੀ ਸੀ। ਇਹ ਸੋਚਦੇ ਗੁਰਦਾਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਗੁਰਦਾਸ ਦੀ ਘਰਵਾਲੀ ਆਸ਼ਾ ਨੂੰ ਮਰੀ ਹੋਈ ਨੂੰ 10 ਸਾਲ ਹੋ ਗਏ ਸੀ। ਮੁੰਡੇ ਦਾ ਵਿਹਾਰ ਦਿਨੋਂ ਦਿਨ ਖਰਾਬ ਹੁੰਦਾ ਜਾ ਰਿਹਾ ਸੀ। ਹੁਣ ਤਾਂ ਦੋ ਵਕਤ ਦੀ ਰੋਟੀ ਵੀ ਉਸ ਨੂੰ ਮਸਾਂ ਹੀ ਮਿਲਦੀ ਸੀ। ਗੁਰਦਾਸ ਦੇ ਮੁੰਡੇ ਨੇ ਤਾਂ ਉਹਨੂੰ ਬੁੱਢਾ ਕਹਿ ਕੇ ਦੁਕਾਨ ਤੇ ਆਉਣੋਂ ਮਨ੍ਹਾ ਕਰ ਦਿੱਤਾ, ਪਰ ਨੂੰਹ ਆਪਣੇ ਬੁੱਢੇ ਸਹੁਰੇ ਤੋਂ ਘਰ ਦੇ ਸਾਰੇ ਕੰਮ ਕਰਾਉਣ ਲੱਗ ਪਈ ਸੀ। ਘਰ ਦੀ ਸਫਾਈ, ਜੂਠੇ ਭਾਂਡੇ ਤੇ ਕੱਪੜੇ ਤੱਕ ਨੂੰਹ ਉਹਦੇ ਕੋਲੋਂ ਧਵਾਉਂਦੀ ਸੀ। ਜੇ ਕੁਝ ਕਹਿੰਦਾ ਸੀ ਤਾਂ ਘਰ ਵਿੱਚ ਕਲੇਸ਼ ਸ਼ੁਰੂ ਕਰ ਦਿੰਦੀ ਸੀ। ਇਸ ਕਲੇਸ਼ ਦੇ ਕਰਕੇ ਗੁਰਦਾਸ ਚੁੱਪਚਾਪ ਘਰ ਦਾ ਕੰਮ ਕਰਦਾ ਰਹਿੰਦਾ ਸੀ। ਸਮਾਂ ਬੀਤਣ ਦੇ ਨਾਲ-ਨਾਲ ਉਹਦੇ ਮੁੰਡੇ ਦਾ ਵਿਹਾਰ ਦਿਨੋਂ ਦਿਨ ਵਿਗੜਦਾ ਜਾ ਰਿਹਾ ਸੀ, ਪਰ ਗੁਰਦਾਸ ਦੇ ਨੂੰਹ ਪੁੱਤ ਨੂੰ ਉਹਦੇ ਤੇ ਬਿਲਕੁਲ ਵੀ ਤਰਸ ਨਹੀਂ ਆਉਂਦਾ ਸੀ। ਉਹਦੀ ਵੱਧਦੀ ਹੋਈ ਉਮਰ ਤੇ ਉਹਦਾ ਇੰਨਾ ਕੰਮ ਕਿੱਦਾਂ ਕਰ ਸਕਦਾ ਹੈ। ਗੁਰਦਾਸ ਦਾ ਇੱਕ ਪੋਤਾ ਵੀ ਸੀ, ਜੋ ਇੰਜੀਨੀਅਰ ਦੀ ਪੜ੍ਹਾਈ ਕਰਨ ਦੇ ਲਈ ਬਾਹਰ ਚਲਾ ਗਿਆ ਸੀ। ਜਦੋਂ ਉਹਦਾ ਪੋਤਾ ਛੋਟਾ ਸੀ ਤਾਂ ਗੁਰਦਾਸ ਅਕਸਰ ਹੀ ਉਹਦੇ ਨਾਲ ਖੇਡਦਾ ਹੁੰਦਾ ਸੀ। ਗੁਰਦਾਸ ਦੇ ਪੋਤੇ ਨੂੰ ਵੀ ਆਪਣੇ ਦਾਦੇ ਨਾਲ ਬਾਹਰ ਘੁੰਮਣਾ ਫਿਰਨਾ ਬਹੁਤ ਚੰਗਾ ਲੱਗਦਾ ਸੀ।
ਅਕਸਰ ਹੀ ਦਾਦਾ ਉਹਨੂੰ ਕਦੇ ਪਾਰਕ ਵਿੱਚ ਘੁਮਾਉਣ ਲਈ ਲੈ ਕੇ ਜਾਂਦਾ ਸੀ ਤੇ ਕਦੇ ਬਾਜ਼ਾਰ ਵਿੱਚ। ਦਾਦੇ ਪੋਤੇ ਵਿੱਚ ਇੰਨਾ ਪਿਆਰ ਸੀ ਕਿ ਜਦੋਂ ਤੱਕ ਰਾਤ ਨੂੰ ਆਪਣੇ ਦਾਦਾ ਜੀ ਕੋਲੋਂ ਕਹਾਣੀ ਨਹੀਂ ਸੁਣ ਲੈਂਦਾ ਸੀ, ਉਦੋਂ ਤੱਕ ਉਸ ਨੂੰ ਨੀਂਦ ਨਹੀਂ ਆਉਂਦੀ ਸੀ। ਸਕੂਲ ਤੋਂ ਆਉਣ ਤੋਂ ਬਾਅਦ ਵੀ ਮਣੀ ਆਪਣੇ ਦਾਦੇ ਨੂੰ ਸਾਰੀਆਂ ਗੱਲਾਂ ਦੱਸਦਾ ਹੁੰਦਾ ਸੀ ਕਿ ਮੈਂ ਵੱਡਾ ਹੋ ਕੇ ਇੰਜੀਨੀਅਰ ਬਣਨਾ ਚਾਹੁੰਦਾ ਹਾਂ। ਇਸ ਲਈ ਸਕੂਲ ਖਤਮ ਹੋਣ ਤੋਂ ਬਾਅਦ ਮਾਂ-ਪਿਓ ਨੇ ਪੜ੍ਹਨ ਦੇ ਲਈ ਉਹਨੂੰ ਬਾਹਰ ਇਟਲੀ ਭੇਜ ਦਿੱਤਾ ਸੀ। ਜਦ ਕਿ ਮਣੀ ਪੜ੍ਹਾਈ ਦੇ ਲਈ ਇਟਲੀ ਚਲਾ ਗਿਆ ਸੀ ਤੇ ਗੁਰਦਾਸ ਹੀ ਇਕੱਲਾ ਰਹਿ ਗਿਆ ਸੀ, ਕਿਉਂਕਿ ਇੱਕ ਪੋਤਾ ਹੀ ਸੀ ਜਿਹਦੇ ਨਾਲ ਗੱਲਾਂ ਕਰਕੇ ਉਹ ਸਭ ਕੁਝ ਭੁੱਲ ਜਾਂਦਾ ਸੀ। ਮਣੀ ਵੀ ਆਪਣੇ ਦਾਦੇ ਦੀ ਦਵਾਈ, ਖਾਣ ਪੀਣ ਦਾ ਧਿਆਨ ਰੱਖਦਾ ਹੁੰਦਾ ਸੀ। ਇੱਕ ਕਮਰੇ ਵਿੱਚ ਬੈਠੇ-ਬੈਠੇ ਗੁਰਦਾਸ ਬੀਤੇ ਹੋਏ ਸਮੇਂ ਨੂੰ ਯਾਦ ਕਰਦਾ ਸੀ ਤਾਂ ਅਚਾਨਕ ਦਰਵਾਜ਼ੇ ਦੀ ਬੈਲ ਵੱਜੀ। ਉਹ ਆਪਣੀਆਂ ਯਾਦਾਂ ਵਿੱਚੋਂ ਬਾਹਰ ਆ ਗਿਆ। ਉਹਨੂੰ ਸਮਝ ਆ ਗਿਆ ਸੀ ਕਿ ਜੱਸੀ ਦੇ ਪੇਕੇ ਆ ਗਏ, ਪਰ ਉਹਨੂੰ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਸੀ। ਬਾਹਰ ਤਾਂ ਬਹੁਤ ਹਾਸੇ ਮਜ਼ਾਕ ਦੀਆਂ ਆਵਾਜ਼ਾਂ ਆ ਰਹੀਆਂ ਸੀ, ਬੜਾ ਸਵਾਗਤ ਚੱਲ ਰਿਹਾ ਸੀ। ਰਾਤ ਦਾ ਭੁੱਖਾ ਗੁਰਦਾਸ ਆਪਣੇ ਕਮਰੇ 'ਚ ਬੈਠੇ ਇੰਤਜ਼ਾਰ ਕਰ ਰਿਹਾ ਸੀ ਕਿ ਕਦੋਂ ਨੂੰਹ ਦੇ ਪੇਕੇ ਰੋਟੀ ਖਾ ਕੇ ਚਲੇ ਜਾਣ ਤੇ ਉਹਨੂੰ ਕੁਝ ਖਾਣ ਲਈ ਮਿਲੇ। ਨੂੰਹ ਦੇ ਪੇਕਿਆਂ ਨੂੰ ਆਏ ਨੂੰ 2 ਘੰਟੇ ਹੋ ਗਏ ਸੀ ਤੇ ਸਾਰਿਆਂ ਨੇ ਰੋਟੀ ਖਾ ਲਈ ਸੀ। ਉੱਧਰ ਗੁਰਦਾਸ ਪਾਣੀ ਪੀ ਕੇ ਆਪਣੀ ਭੁੱਖ ਮਿਟਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਪਾਣੀ ਵੀ ਖਤਮ ਹੋ ਗਿਆ। ਇਸ ਲਈ ਪਾਣੀ ਲੈਣ ਲਈ ਜਦੋਂ ਆਪਣੇ ਕਮਰੇ ਵਿੱਚੋਂ ਬਾਹਰ ਰਸੋਈ ਵਿੱਚ ਗਿਆ ਤਾਂ ਰਸੋਈ 'ਚ ਖੜੀ ਜੱਸੀ ਦੀ ਮਾਂ ਕਹਿਣ ਲੱਗੀ, ਜੱਸੀ, ਤੂੰ ਆਪਣੇ ਸਹੁਰੇ ਕੋਲੋਂ ਕੁਝ ਕੰਮ ਕਰਵਾਉਂਦੀ ਆ ਜਾਂ ਨਹੀਂ, ਕਿ ਸਾਰਾ ਦਿਨ ਪਏ ਖਾਂਦੇ ਹੀ ਰਹਿੰਦੇ ਆ? ਨਹੀਂ ਮਾਂ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਇਹ ਵਿਚਾਰੇ ਬੁੱਢੇ ਹੋ ਗਏ ਆ, ਜ਼ਿਆਦਾ ਤਾਂ ਨਹੀਂ, ਬਸ ਥੋੜ੍ਹਾ ਬਹੁਤਾ ਕੰਮ ਕਰਵਾ ਲੈਂਦੀ ਆ, ਨਹੀਂ ਤਾਂ ਬੈਠੇ ਬੈਠੇ ਫਰੀ ਦੀਆਂ ਰੋਟੀਆਂ ਖਾਣਗੇ। ਗੱਲ ਕਰਦੇ ਕਰਦੇ ਦੋਨੇ ਹੱਸਣ ਲੱਗ ਪਈਆਂ ਤੇ ਬਾਹਰ ਚਲੀਆਂ ਗਈਆਂ। ਗੁਰਦਾਸ ਰਸੋਈ ਵਿੱਚ ਖੜਾ ਆਪਣੀ ਨੂੰਹ ਤੇ ਆਪਣੀ ਕੁੜਮਣੀ ਦੀਆਂ ਗੱਲਾਂ ਸੁਣ ਰਿਹਾ ਸੀ। ਉਹਦੀਆਂ ਗੱਲਾਂ ਸੁਣ ਕੇ ਉਹਨੂੰ ਬੜਾ ਦੁੱਖ ਹੋ ਰਿਹਾ ਸੀ ਤੇ ਹੰਝੂ ਅੱਖਾਂ ਵਿੱਚ ਆਈ ਜਾ ਰਹੇ ਸੀ। ਮਨ ਵਿੱਚ ਸੋਚ ਰਿਹਾ ਸੀ ਕਿ ਦਿਲ ਕਰਦਾ ਹੁਣੇ ਹੀ ਕਹਿ ਦਿਆਂ ਕਿ ਤੁਹਾਡੀ ਕਮਾਈ ਨਹੀਂ ਖਾ ਰਿਹਾ, ਇਹ ਦੁਕਾਨ, ਇਹ ਵੱਡਾ ਸਾਰਾ ਘਰ ਸਭ ਕੁਝ ਮੇਰਾ ਹੀ ਖਰੀਦਿਆ ਹੋਇਆ। ਸੋਚਦਿਆਂ ਸੋਚਦਿਆਂ ਗੁਰਦਾਸ ਦੇ ਹੱਥੋਂ ਪਾਣੀ ਦਾ ਗਲਾਸ ਡੁੱਲ ਗਿਆ ਤੇ ਰਸੋਈ ਵਿੱਚ ਖਿੱਲਰ ਗਿਆ। ਗਲਾਸ ਡਿੱਗਣ ਦੀ ਆਵਾਜ਼ ਸੁਣ ਕੇ ਨੂੰਹ ਭੱਜਦੀ ਹੋਈ ਰਸੋਈ ਵਿੱਚ ਆਈ ਤੇ ਪਾਣੀ ਡਿੱਗਿਆ ਦੇਖ ਕੇ ਜ਼ੋਰ-ਜ਼ੋਰ ਨਾਲ ਬੋਲਣ ਲੱਗ ਪਈ ਕਿ ਤੁਹਾਨੂੰ ਸਮਝ ਨਹੀਂ ਆਉਂਦੀ, ਜਦੋਂ ਮੈਂ ਤੁਹਾਨੂੰ ਰਸੋਈ ਵਿੱਚ ਆਉਣ ਤੋਂ ਮਨ੍ਹਾ ਕੀਤਾ ਸੀ ਫਿਰ ਕਿਉਂ ਆਏ? ਸਾਰੀ ਰਸੋਈ ਗੰਦੀ ਕਰ ਦਿੱਤੀ, ਚਲੋ ਹੁਣ ਫਟਾਫਟ ਸਾਫ਼ ਕਰ ਦਿਓ। ਨੂੰਹ ਦੇ ਏਦਾਂ ਬੋਲਣ ਦਾ ਕੀ ਕੰਮ ਸੀ? ਉਹਦਾ ਮੁੰਡਾ ਵੀ ਗੁੱਸੇ ਨਾਲ ਆਇਆ ਤੇ ਕਹਿਣ ਲੱਗਾ, ਪਾਪਾ, ਜੱਸੀ ਨੇ ਤੁਹਾਨੂੰ ਇੱਥੇ ਆਉਣ ਤੋਂ ਮਨ੍ਹਾ ਕੀਤਾ ਸੀ ਤੇ ਫਿਰ ਰਸੋਈ ਵਿੱਚ ਕਿਉਂ ਆ ਗਏ? ਸਾਰੇ ਘਰ ਵਿੱਚ ਇੱਧਰ ਉੱਧਰ ਘੁੰਮਣਾ ਜ਼ਰੂਰੀ ਸੀ? ਇੱਕ ਥਾਂ ਤੇ ਬੈਠ ਜਾਓ, ਸਾਰਾ ਮਜ਼ਾ ਖਰਾਬ ਕਰ ਦਿੱਤਾ। ਏਦਾਂ ਕਹਿੰਦੇ ਹੋਏ ਨੂੰਹ ਪੁੱਤ ਫਟਾਫਟ ਚਲੇ ਗਏ। ਭੁੱਖੇ ਰਹਿਣ ਦਾ ਦਰਦ ਇੰਨਾ ਨਹੀਂ ਸੀ ਜਿੰਨਾ ਇਹਨਾਂ ਬੱਚਿਆਂ ਨੇ ਗੱਲਾਂ ਸੁਣਾ ਕੇ ਦੇ ਦਿੱਤਾ ਸੀ। ਅੱਜ ਗੁਰਦਾਸ ਟੁੱਟ ਗਿਆ ਸੀ ਤੇ ਭਰੀਆਂ ਅੱਖਾਂ ਨਾਲ ਕੰਬਦੇ ਹੱਥਾਂ ਨਾਲ ਰਸੋਈ ਸਾਫ਼ ਕੀਤੀ ਤੇ ਸਿਰ ਝੁਕਾ ਕੇ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਆਪਣੀ ਕਿਸਮਤ ਤੇ ਰੋਣ ਲੱਗ ਪਿਆ। ਰੋਟੀ ਖਾਣ ਤੋਂ ਬਾਅਦ ਸਾਰੇ ਚਲੇ ਗਏ। ਗੁਰਦਾਸ ਵੀ ਆਪਣੇ ਕਮਰੇ ਵਿੱਚ ਰੋਟੀ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਜੱਸੀ ਕੁਝ ਖਾਣ ਨੂੰ ਦੇ ਦੇਊਗੀ, ਪਰ ਨੂੰਹ ਤਾਂ ਰਸੋਈ ਬੰਦ ਕਰਕੇ ਆਪਣੇ ਕਮਰੇ ਵਿੱਚ ਜਾ ਕੇ ਲੰਮੇ ਪੈ ਗਈ ਸੀ। ਗੁਰਦਾਸ ਨੇ ਜੱਸੀ ਨੂੰ ਆਵਾਜ਼ ਦਿੱਤੀ ਕਿ ਧੀਏ, ਕੁਝ ਖਾਣ ਨੂੰ ਦੇ ਦੇ, ਬਹੁਤ ਭੁੱਖ ਲੱਗੀ ਆ। ਨੂੰਹ ਪੁੱਤ ਦੋਨੇ ਹੀ ਗੁੱਸੇ ਵਿੱਚ ਕਹਿਣ ਲੱਗੇ ਕਿ ਰਿਸ਼ਤੇਦਾਰਾਂ ਦੇ ਸਾਹਮਣੇ ਸਾਡੀ ਬੇਇੱਜ਼ਤੀ ਕਰਾ ਦਿੱਤੀ, ਅੱਜ ਤੁਹਾਨੂੰ ਖਾਣ ਨੂੰ ਕੁਝ ਨਹੀਂ ਮਿਲੂਗਾ, ਚੁੱਪ ਕਰਕੇ ਘਰ ਹੀ ਰਹੋ, ਨਹੀਂ ਤਾਂ ਇਸ ਘਰੋਂ ਨਿਕਲ ਜਾਓ, ਸਾਨੂੰ ਤੁਹਾਡੀ ਕੋਈ ਲੋੜ ਨਹੀਂ। ਆਪਣੇ ਮੁੰਡੇ ਦੀਆਂ ਇਹ ਗੱਲਾਂ ਸੁਣ ਕੇ ਗੁਰਦਾਸ ਪੂਰੀ ਤਰ੍ਹਾਂ ਟੁੱਟਿਆ ਹੋਇਆ ਸੀ। ਉਹਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ ਤੇ ਕਿੱਥੇ ਜਾਵੇ। ਪਰ ਜਦੋਂ ਉਹਦੇ ਕੋਲ ਇਹ ਅਪਮਾਨ ਬਰਦਾਸ਼ਤ ਨਹੀਂ ਹੋਇਆ ਤਾਂ ਬੈਠੇ-ਬੈਠੇ ਹੀ ਯਾਦ ਆਇਆ ਕਿ ਉਹਨੇ ਆਪਣੇ ਸੰਦੂਕ ਖੋਲ੍ਹਿਆ ਤੇ ਸੰਦੂਕ ਵਿੱਚੋਂ ਪੁਰਾਣੇ ਪਰਸ ਵਿੱਚੋਂ ਕੁਝ ਪੈਸੇ ਕੱਢੇ। ਉਹ ਪੈਸੇ ਕੱਢ ਕੇ ਉਹਨੇ ਆਪਣੀ ਜੇਬ ਵਿੱਚ ਪਾਏ ਤੇ ਆਪਣੀ ਸੋਟੀ ਚੁੱਕ ਕੇ ਬਾਹਰ ਚਲਾ ਗਿਆ। ਨੂੰਹ ਪੁੱਤ ਨੇ ਉਹਨੂੰ ਜਾਂਦੇ ਹੋਏ ਦੇਖਿਆ, ਪਰ ਕਿਸੇ ਨੇ ਉਹਨੂੰ ਰੋਕਣਾ ਜ਼ਰੂਰੀ ਨਹੀਂ ਸਮਝਿਆ। ਗੁਰਦਾਸ ਦੀ ਜੇਬ ਵਿੱਚ 1000 ਰੁਪਇਆ ਸੀ ਤੇ ਜਾਂਦੇ ਜਾਂਦੇ ਇਹੀ ਸੋਚ ਰਿਹਾ ਸੀ ਕਿ ਇਹਨਾਂ 1000 ਰੁਪਇਆਂ ਦਾ ਕੀ ਕਰੇ। ਭੁੱਖ ਵੀ ਬਹੁਤ ਲੱਗੀ ਸੀ, ਇਸ ਲਈ ਉਹਨੇ ਸਭ ਤੋਂ ਪਹਿਲਾਂ 50 ਰੁਪਏ ਦੇ ਇੱਕ ਛੋਟੇ ਜਿਹੇ ਢਾਬੇ ਤੇ ਰੱਜ ਕੇ ਰੋਟੀ ਖਾਧੀ। ਤੇ ਗੁਰਦਾਸ ਸ਼ੁਰੂ ਤੋਂ ਹੀ ਇੱਕ ਸਫਲ ਵਪਾਰੀ ਸੀ। ਬੁੱਢਾ ਜ਼ਰੂਰ ਹੋ ਗਿਆ ਸੀ, ਪਰ ਦਿਮਾਗ ਅਜੇ ਵੀ ਬਿਜ਼ਨਸਮੈਨ ਵਾਲਾ ਹੀ ਸੀ। ਬਾਕੀ ਦੇ ਬਚੇ ਹੋਏ ਪੈਸਿਆਂ ਨੂੰ ਲੈ ਕੇ ਸੋਚਣ ਲੱਗਿਆ ਕਿ ਇਹਨਾਂ ਦਾ ਕੀ ਕੀਤਾ ਜਾਵੇ ਜਿਨ੍ਹਾਂ ਨਾਲ ਉਹਨਾਂ ਦਾ ਭੁੱਖੇ ਢਿੱਡ ਸੌਣਾ ਨਾ ਪਵੇ। ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਉਹਨੇ ਬਚੇ ਹੋਏ ਪੈਸਿਆਂ ਦੇ ਕੁਝ ਚਿਪਸ ਦੇ ਪੈਕਟ ਖਰੀਦੇ ਤੇ ਏਅਰਪੋਰਟ ਦੇ ਬਾਹਰ ਜਾ ਕੇ ਆਉਣ ਜਾਣ ਵਾਲੇ ਲੋਕਾਂ ਨੂੰ ਚਿਪਸ ਵੇਚਣ ਦੇ ਲਈ ਖੜ੍ਹਾ ਹੋ ਗਿਆ। ਕਾਫੀ ਦੇਰ ਤੱਕ ਚਿਪਸ ਖਰੀਦਣ ਕੋਈ ਨਹੀਂ ਆਇਆ। ਗਰਮੀ ਵਿੱਚ ਖੜ੍ਹੇ-ਖੜ੍ਹੇ ਪਸੀਨੇ ਨਾਲ ਭਿੱਜ ਰਿਹਾ ਸੀ, ਪਰ ਫਿਰ ਉਸਨੇ ਹੌਸਲਾ ਬਣਾਈ ਰੱਖਿਆ। ਹੌਲੀ-ਹੌਲੀ ਉਹਦੇ ਚਿਪਸ ਦੇ ਪੈਕਟ ਵਿਕਣ ਲੱਗ ਪਏ। ਹੁਣ ਤੱਕ ਸਾਰੇ ਪੈਕਟ ਵਿਕ ਗਏ ਸੀ। ਉਹਨੂੰ 200 ਰੁਪਏ ਦਾ ਫਾਇਦਾ ਵੀ ਹੋਇਆ। ਰਾਤ ਹੋਣ ਵਾਲੀ ਸੀ, ਪਰ ਆਉਂਦੇ ਹੋਏ ਉਹਨੇ ਰਸਤੇ ਵਿੱਚ ਢਾਬੇ ਤੋਂ ਰੋਟੀ ਖਾ ਲਈ, ਕਿਉਂਕਿ ਉਹਨੂੰ ਪਤਾ ਸੀ ਕਿ ਘਰੇ ਤਾਂ ਕੁਝ ਖਾਣ ਨੂੰ ਨਹੀਂ ਦੇਊਗੀ। ਇਸ ਲਈ ਰੋਟੀ ਖਾ ਕੇ ਉਹ ਘਰ ਜਾਂਦਾ। ਤਾਂ ਹਰ ਰੋਜ਼ ਗੁਰਦਾਸ ਇੱਦਾਂ ਹੀ ਕਰਨ ਲੱਗ ਪਿਆ। ਬੁੱਢਾ ਜ਼ਰੂਰ ਹੋ ਗਿਆ ਸੀ, ਪਰ ਇਸ ਉਮਰ ਵਿੱਚ ਵੀ ਉਹਨੂੰ ਮਿਹਨਤ ਕਰਨੀ ਵਿੱਚ ਕੋਈ ਪਰੇਸ਼ਾਨੀ ਨਹੀਂ ਸੀ। ਸਵੇਰੇ ਘਰ ਦੇ ਕੰਮ ਕਰਨ ਤੋਂ ਬਾਅਦ ਉਹ ਰੋਜ਼ਾਨਾ ਚਿਪਸ ਦੇ ਪੈਕਟ ਵੇਚਣ ਲਈ ਏਅਰਪੋਰਟ ਦੇ ਬਾਹਰ ਜਾ ਕੇ ਖੜ੍ਹਾ ਹੋ ਜਾਂਦਾ ਸੀ। ਉਹਨੂੰ ਨੂੰਹ ਪੁੱਤ ਨਾਲ ਗੱਲ ਕਰਨੀ ਬਿਲਕੁਲ ਵੀ ਪਸੰਦ ਨਹੀਂ ਸੀ, ਇਸ ਲਈ ਉਹਨਾਂ ਨੇ ਵੀ ਕਦੇ ਵੀ ਇਹ ਨਹੀਂ ਪੁੱਛਿਆ ਸੀ ਕਿ ਤੁਸੀਂ ਕਿੱਥੇ ਜਾਂਦੇ ਹੋ। ਗੁਰਦਾਸ ਦੇ ਕੋਲ ਆਪਣਾ ਖਰਚ ਕਰਨ ਦੇ ਲਈ ਇੰਨੇ ਪੈਸੇ ਇਕੱਠੇ ਹੋਣ ਲੱਗ ਪਏ ਸੀ ਕਿ ਉਹਨਾਂ ਪੈਸਿਆਂ ਦੇ ਨਾਲ ਉਹ ਰੱਜ ਕੇ ਰੋਟੀ ਖਾ ਲੈਂਦਾ ਸੀ ਤੇ ਕੁਝ ਪੈਸੇ ਬਚਾ ਵੀ ਲੈਂਦਾ ਸੀ। ਉਹਨੂੰ ਹਰ ਇੱਕ ਛੋਟੀ-ਛੋਟੀ ਚੀਜ਼ ਦੇ ਲਈ ਆਪਣੇ ਨੂੰਹ ਪੁੱਤ ਦੇ ਅੱਗੇ ਹੱਥ ਨਹੀਂ ਅੱਡਣੇ ਪੈਂਦੇ ਸੀ। ਇੱਦਾਂ ਕਰਦਿਆਂ 8 ਮਹੀਨੇ ਹੋ ਗਏ ਸੀ ਤੇ 8 ਮਹੀਨਿਆਂ ਬਾਅਦ ਗੁਰਦਾਸ ਦੇ ਪੋਤੇ ਦੀ ਪੜ੍ਹਾਈ ਵੀ ਪੂਰੀ ਹੋ ਗਈ ਸੀ। ਉਹ ਆਪਣੇ ਮੰਮੀ ਪਾਪਾ ਤੇ ਦਾਦੇ ਨੂੰ ਸਰਪ੍ਰਾਈਜ਼ ਦੇਣ ਲਈ ਇੰਡੀਆ ਵਾਪਸ ਆ ਰਿਹਾ ਸੀ। ਫਲਾਈਟ ਵਿੱਚ ਬੈਠੇ-ਬੈਠੇ ਮਨ ਹੀ ਮਨ ਸੋਚ ਰਿਹਾ ਸੀ ਕਿ ਮੈਨੂੰ ਅਚਾਨਕ ਦੇਖ ਕੇ ਮੇਰੇ ਮੰਮੀ ਪਾਪਾ ਕਿੰਨੇ ਖੁਸ਼ ਹੋ ਜਾਣਗੇ।
ਦਾਦਾ ਤਾਂ ਮੈਨੂੰ ਗਲੇ ਹੀ ਲਾ ਲਊਗਾ। ਆਖਰ ਇੰਨੇ ਸਾਲ ਬਾਅਦ ਉਹ ਆਪਣੇ ਬੈਸਟ ਫਰੈਂਡ ਨੂੰ ਮਿਲੂਗਾ। ਪੋਤੇ ਦੇ ਨਾਲ-ਨਾਲ ਉਹ ਉਸਦਾ ਦੋਸਤ ਵੀ ਇੰਡੀਆ ਵਾਪਸ ਆ ਰਿਹਾ ਸੀ। ਦੋਨੇ ਦੋਸਤ ਆਪਸ ਵਿੱਚ ਬੈਠ ਕੇ ਗੱਲਾਂ ਕਰ ਰਹੇ ਸੀ। ਮਣੀ ਆਪਣੇ ਦੋਸਤ ਨੂੰ ਆਪਣੇ ਦਾਦੇ ਬਾਰੇ ਦੱਸ ਰਿਹਾ ਸੀ। ਬਾਹਰ ਜਾਣ ਦੀ ਗੱਲ ਸੁਣਦੇ ਹੀ ਉਸਦੀਆਂ ਦਾਦੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ ਤੇ ਅੱਜ ਉਹਨੂੰ ਅਚਾਨਕ ਆਪਣੇ ਸਾਹਮਣੇ ਦੇਖ ਕੇ ਦਾਦਾ ਬਹੁਤ ਜ਼ਿਆਦਾ ਖੁਸ਼ ਹੋਊਗਾ। ਜਿੱਦਾਂ ਹੀ ਮਣੀ ਆਪਣੇ ਦੋਸਤ ਦੇ ਨਾਲ ਏਅਰਪੋਰਟ ਤੋਂ ਬਾਹਰ ਨਿਕਲਿਆ ਤਾਂ ਉੱਥੇ ਗੇਟ ਦੇ ਬਾਹਰ ਉਹਦੇ ਦਾਦਾ ਜੀ ਚਿਪਸ ਦੇ ਪੈਕਟ ਵੇਚ ਰਹੇ ਸੀ। ਉਹ ਆਪਣੇ ਰੁਮਾਲ ਨਾਲ ਮੂੰਹ ਸਾਫ਼ ਕਰ ਰਹੇ ਸੀ। ਉਸ ਵੇਲੇ ਮਣੀ ਦੇ ਦੋਸਤ ਨੇ ਉਹਨੂੰ ਕਿਹਾ ਕਿ ਮਣੀ, ਇਹ ਤੇਰਾ ਦਾਦਾ ਜੀ ਵਰਗਾ ਲੱਗਦਾ ਹੈ। ਉਹ ਦੋਵੇਂ ਗੁਰਦਾਸ ਦੇ ਕੋਲ ਗਏ। ਜਾ ਕੇ ਦੇਖਿਆ ਮਣੀ ਦੀਆਂ ਅੱਖਾਂ ਅੱਡੀਆਂ ਹੀ ਰਹਿ ਗਈਆਂ, ਕਿਉਂਕਿ ਉਹ ਤਾਂ ਸੱਚੀ ਉਸਦਾ ਦਾਦਾ ਸੀ। ਦਾਦਾ ਆਉਣ ਜਾਣ ਵਾਲੇ ਲੋਕਾਂ ਨੂੰ ਬੁਲਾ ਕੇ ਚਿਪਸ ਦੇ ਪੈਕਟ ਖਰੀਦਣ ਲਈ ਕਹਿ ਰਿਹਾ ਸੀ। ਜਿੱਦਾਂ ਹੀ ਮਣੀ ਉਹਦੇ ਕੋਲ ਗਿਆ ਤਾਂ ਬਿਨਾਂ ਦੇਖਿਆ ਉਹਨੂੰ ਕਹਿਣ ਲੱਗਿਆ ਕਿ ਚਿਪਸ ਦੇ ਪੈਕਟ ਖਰੀਦ ਲਓ ਪੁੱਤ, 10 ਰੁਪਏ ਦਾ ਪੈਕਟ ਹੈ, ਦੱਸੋ ਕਿਹੜਾ ਚਾਹੀਦਾ ਹੈ? ਉਸ ਵੇਲੇ ਮਣੀ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗ ਪਏ ਤੇ ਭਰੇ ਹੋਏ ਗਲ ਨਾਲ ਕਹਿਣ ਲੱਗਾ, ਮੈਨੂੰ ਤਾਂ ਬਸ ਮੇਰੇ ਦਾਦਾ ਜੀ ਚਾਹੀਦੇ। ਆਪਣੇ ਪੋਤੇ ਦੀ ਆਵਾਜ਼ ਸੁਣ ਕੇ ਗੁਰਦਾਸ ਨੇ ਜਿੱਦਾਂ ਹੀ ਉਹਦੇ ਵੱਲ ਦੇਖਿਆ ਤਾਂ ਮਣੀ ਉਹਦੇ ਸਾਹਮਣੇ ਖੜ੍ਹਾ ਸੀ। ਦੋਨੇ ਦਾਦਾ ਪੁੱਤ ਇੱਕ ਦੂਜੇ ਦੇ ਗਲ ਲੱਗ ਗਏ ਤੇ ਰੋਣ ਲੱਗ ਪਏ ਤੇ ਲਾਗੇ ਖੜ੍ਹਾ ਮਣੀ ਦਾ ਦੋਸਤ ਸਾਰਾ ਕੁਝ ਦੇਖ ਰਿਹਾ ਸੀ। ਉਹਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਫਿਰ ਮਣੀ ਨੇ ਆਪਣੇ ਦਾਦਾ ਜੀ ਨੂੰ ਧਿਆਨ ਨਾਲ ਦੇਖਿਆ। ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕਿਆ ਸੀ। ਉਹਦੇ ਚਿਹਰੇ ਨੂੰ ਦੇਖਦਿਆਂ ਤੇ ਕਹਿਣ ਲੱਗਿਆ, ਦਾਦਾ ਜੀ, ਤੁਸੀਂ ਇਸ ਹਾਲਤ ਵਿੱਚ ਚਿਪਸ ਕਿਉਂ ਵੇਚ ਰਹੇ ਹੋ? ਇਸ ਉਮਰ ਵਿੱਚ ਤਾਂ ਤੁਹਾਨੂੰ ਆਰਾਮ ਕਰਨਾ ਚਾਹੀਦਾ ਹੈ। ਤੁਹਾਨੂੰ ਚਿਪਸ ਵੇਚਣ ਦੀ ਕੀ ਲੋੜ ਹੈ? ਮੰਮੀ ਪਾਪਾ ਕਿੱਥੇ ਆ? ਉਹਨਾਂ ਨੇ ਤੁਹਾਨੂੰ ਇਹ ਸਭ ਕਰਨ ਤੋਂ ਮਨ੍ਹਾ ਨਹੀਂ ਕੀਤਾ? ਦੇਖੋ ਤਾਂ ਕਿੰਨੀ ਗਰਮੀ ਹੋ ਰਹੀ ਹੈ ਤੇ ਤੁਸੀਂ ਪਸੀਨੇ ਨਾਲ ਭਿੱਜੇ ਹੋਏ ਹੋ। ਜੇ ਤੁਹਾਨੂੰ ਕੁਝ ਹੋ ਜਾਂਦਾ ਤਾਂ ਮੇਰਾ ਕੀ ਹੁੰਦਾ? ਪਹਿਲਾਂ ਹੀ ਮੈਂ ਆਪਣੀ ਦਾਦੀ ਗਵਾ ਚੁੱਕਿਆ ਹਾਂ। ਅੱਜ ਇੰਨੇ ਦਿਨਾਂ ਬਾਅਦ ਆਪਣੇ ਪੋਤੇ ਦੇ ਮੂੰਹੋਂ ਆਪਣਾਪਨ ਤੇ ਪਿਆਰ ਵਾਲੀਆਂ ਗੱਲਾਂ ਸੁਣ ਕੇ ਗੁਰਦਾਸ ਰੋਣ ਲੱਗ ਪਿਆ। ਜਿੱਦਾਂ ਹੀ ਗੁਰਦਾਸ ਨੇ ਆਪਣੇ ਪੋਤੇ ਨੂੰ ਸਾਰੀ ਗੱਲ ਦੱਸੀ ਤਾਂ ਮਣੀ ਦੇ ਹੋਸ਼ ਉੱਡ ਗਏ। ਅੱਜ ਤੱਕ ਉਹਨੇ ਆਪਣੇ ਮਾਂ-ਪਿਓ ਨੂੰ ਰੱਬ ਦਾ ਦਰਜਾ ਦਿੱਤਾ ਸੀ ਤੇ ਉਹਨਾਂ ਦੀ ਕਰਤੂਤ ਸੁਣ ਕੇ ਉਹ ਹੈਰਾਨ ਰਹਿ ਗਿਆ। ਇਨਸਾਨ ਦੇ ਰੂਪ ਵਿੱਚ ਪਤਾ ਨਹੀਂ ਸ਼ੈਤਾਨਾਂ ਵਾਲੀਆਂ ਹਰਕਤਾਂ ਵੀ ਕਰ ਸਕਦੇ ਸੀ, ਇਹ ਗੱਲ ਤਾਂ ਪਤਾ ਹੀ ਨਹੀਂ ਸੀ। ਪਰ ਜਦੋਂ ਮਣੀ ਨੇ ਸੋਚ ਲਿਆ ਕਿ ਜਿਨ੍ਹਾਂ ਨੇ ਉਹਨਾਂ ਦੇ ਦਾਦੇ ਨਾਲ ਜਾਨਵਰਾਂ ਵਰਗਾ ਸਲੂਕ ਕੀਤਾ ਹੈ, ਉਹਨਾਂ ਨੂੰ ਉਹ ਸਬਕ ਸਿਖਾ ਕੇ ਜ਼ਰੂਰ ਰਹੂਗਾ। ਪਰ ਸਭ ਤੋਂ ਪਹਿਲਾਂ ਉਹਨੇ ਆਪਣੇ ਦਾਦੇ ਨੂੰ ਇੱਕ ਵਧੀਆ ਜਿਹੇ ਹੋਟਲ ਵਿੱਚ ਲੈ ਕੇ ਗਿਆ, ਜਿੱਥੇ ਬਹੁਤ ਵਧੀਆ ਰੋਟੀ ਤੇ ਆਰਾਮਦਾਇਕ ਕਮਰਾ ਬੁੱਕ ਕਰਵਾ ਦਿੱਤਾ। ਉਹਦੇ ਲਈ ਜ਼ਰੂਰਤ ਦੀਆਂ ਚੀਜ਼ਾਂ ਉਹਦੇ ਕੋਲ ਰੱਖ ਦਿੱਤੀਆਂ। ਥੋੜ੍ਹੀ ਦੇਰ ਉਹਨੇ ਆਪਣੇ ਦਾਦਾ ਨਾਲ ਸਮਾਂ ਬਿਤਾਇਆ ਤੇ ਫਿਰ ਕਹਿਣ ਲੱਗਾ, ਦਾਦਾ ਜੀ, ਤੁਸੀਂ ਇੱਥੇ ਆਰਾਮ ਨਾਲ ਰਹੋ, ਮੈਂ ਕਦੀ-ਕਦੀ ਆ ਕੇ ਤੁਹਾਨੂੰ ਮਿਲਦਾ ਰਹੂੰਗਾ। ਤੁਹਾਡੇ ਲਈ ਰੋਟੀ ਵੇਟਰ ਆ ਕੇ ਤੁਹਾਡੇ ਕਮਰੇ ਵਿੱਚ ਦੇ ਕੇ ਜਾਊਗਾ, ਤੁਹਾਨੂੰ ਕਿਤੇ ਵੀ ਜਾਣ ਦੀ ਕੋਈ ਲੋੜ ਨਹੀਂ। ਇੱਦਾਂ ਕਹਿ ਕੇ ਮਣੀ ਆਪਣੇ ਘਰ ਵੱਲ ਚੱਲ ਪਿਆ।
ਜਿੱਦਾਂ ਹੀ ਘਰ ਪਹੁੰਚਿਆ, ਉਹਦੀ ਮਾਂ ਉਹਨੂੰ ਦੇਖ ਕੇ ਬਹੁਤ ਖੁਸ਼ ਹੋ ਗਈ। ਕਹਿਣ ਲੱਗੀ, ਮਣੀ ਪੁੱਤ, ਤੂੰ ਦੱਸਿਆ ਨਹੀਂ ਇੰਡੀਆ ਆ ਰਿਹਾ, ਸਾਨੂੰ ਦੱਸਦਾ ਤਾਂ ਮੈਂ ਤੇਰੇ ਸਵਾਗਤ ਲਈ ਵਧੀਆ ਤਿਆਰੀ ਕਰਦੀ। ਮਣੀ ਆਪਣੀ ਮਾਂ ਦੀਆਂ ਅੱਖਾਂ ਵਿੱਚ ਅੱਖਾਂ ਪਾਉਂਦੇ ਕਹਿਣ ਲੱਗਿਆ, ਜੇ ਮੈਂ ਪਹਿਲਾਂ ਦੱਸ ਦਿੰਦਾ ਤਾਂ ਫੇਰ ਉਹ ਸਭ ਕੁਝ ਕਿੱਦਾਂ ਦੇਖਦਾ ਜੋ ਮੈਂ ਅੱਜ ਆਪਣੀਆਂ ਅੱਖਾਂ ਨਾਲ ਦੇਖਿਆ। ਜੱਸੀ ਨੇ ਫਟਾਫਟ ਆਪਣੇ ਘਰ ਵਾਲੇ ਨੂੰ ਕਿਹਾ, ਦੇਖੋ ਆਪਣਾ ਮੁੰਡਾ ਆਇਆ, ਕੁਝ ਹੀ ਸਾਲਾਂ ਵਿੱਚ ਕਿੰਨਾ ਵੱਡਾ ਹੋ ਗਿਆ। ਅੱਖਾਂ ਵਿੱਚ ਖੁਸ਼ੀ ਦੇ ਹੰਝੂ ਲੈ ਕੇ ਜਿੱਦਾਂ ਹੀ ਜੱਸੀ ਆਪਣੇ ਮੁੰਡੇ ਦੇ ਗਲ ਲੱਗਣ ਲੱਗੀ ਤਾਂ ਮਣੀ ਨੇ ਆਪਣੇ ਹੱਥ ਨਾਲ ਆਪਣੇ ਮਾਂ ਨੂੰ ਪਿੱਛੇ ਕਰ ਦਿੱਤਾ। ਕਹਿਣ ਲੱਗਾ, ਪਹਿਲਾਂ ਮੈਨੂੰ ਦੱਸੋ ਦਾਦਾ ਜੀ ਕਿੱਥੇ ਆ, ਉਹ ਘਰੇ ਕਿਤੇ ਨਜ਼ਰ ਨਹੀਂ ਆ ਰਹੇ। ਇੱਦਾਂ ਕਹਿੰਦੇ ਹੋਏ ਮਣੀ ਆਪਣੇ ਦਾਦੇ ਦੇ ਕਮਰੇ ਵਿੱਚ ਚਲਾ ਗਿਆ, ਪਰ ਦਾਦਾ ਉੱਥੇ ਨਹੀਂ ਸੀ, ਇਹ ਉਹਨੂੰ ਵੀ ਪਤਾ ਸੀ, ਪਰ ਆਪਣੇ ਮਾਂ-ਪਿਓ ਦੇ ਸਾਹਮਣੇ ਨਾਟਕ ਕਰ ਰਿਹਾ ਸੀ। ਜੱਸੀ ਘਬਰਾਈ ਹੋਈ ਉਹਦੇ ਪਿੱਛੇ ਪਿੱਛੇ ਆ ਗਈ ਤੇ ਬੜਾ ਹੱਸ ਕੇ ਕਹਿਣ ਲੱਗੀ, ਪੁੱਤ ਤੈਨੂੰ ਤਾਂ ਪਤਾ ਹੈ ਕਿ ਤੇਰਾ ਦਾਦਾ ਕੁਝ ਕੰਮ ਤਾਂ ਨਹੀਂ ਕਰਦਾ, ਬਸ ਸਾਰਾ ਦਿਨ ਖਾਂਦਾ ਹੀ ਰਹਿੰਦਾ ਹੈ ਤੇ ਆਪਣੇ ਕਮਰੇ ਵਿੱਚ ਪਿਆ ਪਿਆ ਬੋਰ ਹੋ ਜਾਂਦਾ ਹੈ। ਇਸ ਲਈ ਅਸੀਂ ਉਹਨੂੰ ਕਿਹਾ ਕਦੀ ਕਦੀ ਬਾਹਰ ਘੁੰਮਣ ਲਈ ਚਲਿਆ ਜਾਇਆ ਕਰ, ਨਹੀਂ ਤਾਂ ਸਰੀਰ ਮੰਜੇ ਜੋਗਾ ਹੀ ਰਹਿ ਜਾਊਗਾ। ਆਪਣੀ ਮਾਂ ਦੇ ਮੂੰਹੋਂ ਇੱਦਾਂ ਦੀਆਂ ਗੱਲਾਂ ਸੁਣ ਕੇ ਮਣੀ ਨੂੰ ਹੈਰਾਨੀ ਜਿਹੀ ਹੋਈ। ਸਵੇਰ ਦੀ ਰਾਤ ਹੋ ਗਈ, ਪਰ ਗੁਰਦਾਸ ਅਜੇ ਤੱਕ ਘਰ ਨਹੀਂ ਆਇਆ ਸੀ। ਮਣੀ ਆਪਣੇ ਮਾਂ ਪਿਓ ਕੋਲੋਂ ਪੁੱਛਣ ਲੱਗਿਆ, ਪਾਪਾ ਦਾਦਾ ਜੀ ਅਜੇ ਤੱਕ ਘਰ ਕਿਉਂ ਨਹੀਂ ਆਏ? ਕੀ ਤੁਹਾਨੂੰ ਉਹਨਾਂ ਨੇ ਕੁਝ ਨਹੀਂ ਦੱਸਿਆ ਕਿ ਉਹ ਕਿੱਥੇ ਜਾ ਰਹੇ ਆ? ਪੁੱਤ, ਕਦੀ ਕਦੀ ਤੇਰਾ ਦਾਦਾ ਆਪਣੇ ਦੋਸਤ ਦੇ ਘਰ ਚਲਾ ਜਾਂਦਾ ਹੈ ਤੇ ਉੱਥੇ ਹੀ ਇੱਕ ਦੋ ਦਿਨ ਰਹਿ ਪੈਂਦਾ ਹੈ। ਫਿਕਰ ਕਰਨ ਦੀ ਕੋਈ ਲੋੜ ਨਹੀਂ, ਰਾਤ ਬਹੁਤ ਹੋ ਗਈ, ਤੂੰ ਆਪਣੇ ਕਮਰੇ ਵਿੱਚ ਜਾ ਕੇ ਸੌਂ ਜਾ। ਅਗਲੇ ਦਿਨ ਜਦੋਂ ਸਵੇਰ ਨੂੰ ਮਣੀ ਤਿਆਰ ਹੋ ਕੇ ਆਪਣੇ ਦਾਦੇ ਨੂੰ ਮਿਲਣ ਲਈ ਹੋਟਲ ਗਿਆ ਤਾਂ ਉੱਥੇ ਬੈਠ ਕੇ ਉਹਦੇ ਨਾਲ ਰੋਟੀ ਖਾਧੀ ਤੇ ਆਪਣੇ ਦਾਦੇ ਨੂੰ ਹਿੰਮਤ ਦਿੰਦੇ ਹੋਏ ਕਿਹਾ ਕਿ ਦਾਦਾ ਜੀ, ਤੁਸੀਂ ਬਿਲਕੁਲ ਫਿਕਰ ਨਾ ਕਰੋ, ਜਲਦੀ ਹੀ ਸਭ ਕੁਝ ਠੀਕ ਹੋ ਜਾਊਗਾ। ਉਸ ਤੋਂ ਬਾਅਦ ਮਣੀ ਨੇ ਆਪਣੇ ਦਾਦੇ ਨੂੰ ਲੈ ਕੇ ਘਰ ਪਹੁੰਚਿਆ। ਨੂੰਹ ਪੁੱਤ ਦੋਨਾਂ ਨੂੰ ਇਕੱਠੇ ਦੇਖ ਕੇ ਹੈਰਾਨ ਹੀ ਹੋ ਗਏ ਤੇ ਜੱਸੀ ਕਹਿਣ ਲੱਗੀ, ਮਣੀ ਪੁੱਤ, ਤੈਨੂੰ ਤੇਰਾ ਦਾਦਾ ਕਿੱਥੋਂ ਮਿਲਿਆ? ਤਾਂ ਮਣੀ ਨਫ਼ਰਤ ਨਾਲ ਦੇਖਦੇ ਹੋਏ ਕਹਿਣ ਲੱਗਿਆ, ਤੁਸੀਂ ਤਾਂ ਮੈਨੂੰ ਸਹੀ ਢੰਗ ਨਾਲ ਦੱਸਿਆ ਹੀ ਨਹੀਂ ਕਿ ਦਾਦਾ ਜੀ ਕਿੱਥੇ ਗਏ, ਪਰ ਮੈਂ ਆਪਣੇ ਦਾਦੇ ਨੂੰ ਲੱਭ ਹੀ ਲਿਆ। ਮੁੰਡੇ ਦੀਆਂ ਗੱਲਾਂ ਸੁਣ ਕੇ ਮਾਂ ਪਿਓ ਦੀਆਂ ਨਜ਼ਰਾਂ ਝੁਕ ਗਈਆਂ। ਮਣੀ ਕਹਿਣ ਲੱਗਿਆ ਕਿ ਸ਼ਰਮ ਆਉਂਦੀ ਹੈ ਮੈਨੂੰ ਤੁਹਾਨੂੰ ਆਪਣਾ ਮਾਂ ਪਿਓ ਕਹਿੰਦੇ ਹੋਏ। ਕਿੰਨੇ ਝੂਠ ਤੇ ਝੂਠ ਬੋਲਦੇ ਜਾ ਰਹੇ ਹੋ ਤੁਸੀਂ। ਤੁਹਾਨੂੰ ਪਤਾ ਹੈ ਕੱਲ੍ਹ ਮੈਂ ਏਅਰਪੋਰਟ ਤੋਂ ਬਾਹਰ ਆਪਣੇ ਦਾਦਾ ਨੂੰ ਚਿਪਸ ਦੇ ਪੈਕਟ ਵੇਚਦੇ ਵੇਖਿਆ ਸੀ। ਜੇ ਮੈਂ ਸਭ ਕੁਝ ਨਾ ਦੇਖਦਾ ਤਾਂ ਮੇਰੇ ਸਾਹਮਣੇ ਤੁਹਾਡੀ ਅਸਲੀਅਤ ਆਉਂਦੀ ਹੀ ਨਾ। ਕਹਿੰਦੇ ਆ ਨਾ ਕਿ ਔਰਤ ਨਰਮ ਦਿਲ ਦੀਆਂ ਹੁੰਦੀਆਂ, ਪਰ ਤੁਸੀਂ ਇੱਕ ਔਰਤ ਹੋ ਕੇ ਆਪਣੇ ਪਿਓ ਦੇ ਬਰਾਬਰ ਦੇ ਇਨਸਾਨ ਦੇ ਨਾਲ ਇੱਦਾਂ ਕਰ ਸਕਦੇ ਹੋ? ਪਾਪਾ, ਤੁਸੀਂ ਆਪਣੇ ਪਿਓ ਨੂੰ ਸਤਾ ਕੇ ਤੁਹਾਨੂੰ ਨਰਕ ਵਿੱਚ ਵੀ ਜਗ੍ਹਾ ਨਹੀਂ ਮਿਲਣੀ। ਇੱਕ ਮੁੰਡਾ ਹੁੰਦੇ ਹੋਏ ਵੀ ਤੁਸੀਂ ਆਪਣੇ ਬੁੱਢੇ ਪਿਓ ਨੂੰ ਦੀ ਤਕਲੀਫ ਨਹੀਂ ਸਮਝ ਸਕਦੇ।
ਕੱਲ੍ਹ ਨੂੰ ਜੇ ਇਹੀ ਸਲੂਕ ਮੈਂ ਤੁਹਾਡੇ ਦੋਵਾਂ ਨਾਲ ਕਰਾਂਗਾ, ਤੁਹਾਨੂੰ ਕਿੱਦਾਂ ਦਾ ਲੱਗੂਗਾ? ਸ਼ਾਇਦ ਤੁਸੀਂ ਇਹ ਭੁੱਲ ਗਏ ਕਿ ਇਹ ਵੱਡੇ ਸਾਰੇ ਘਰ, ਦੁਕਾਨ ਤੇ ਜੋ ਕਬਜ਼ਾ ਕੀਤਾ, ਉਹ ਸਭ ਮੇਰੇ ਦਾਦਾ ਦਾ ਹੀ ਹੈ। ਤੁਸੀਂ ਉਹਨਾਂ ਦੀਆਂ ਰਾਤਾਂ ਦੀਆਂ ਬਚੀਆਂ ਹੋਈਆਂ ਰੋਟੀਆਂ ਦਿੰਦੇ ਹੋ, ਉਹਨਾਂ ਦੇ ਕਮਰੇ ਵਿੱਚ ਇੱਕ ਪੱਖਾ ਤੱਕ ਨਹੀਂ ਲਵਾਇਆ। ਇੱਦਾਂ ਦਾ ਸਲੂਕ ਕੋਈ ਆਪਣੇ ਘਰ ਦੇ ਨੌਕਰ ਨਾਲ ਨਹੀਂ ਕਰਦਾ, ਜਿੱਦਾਂ ਤੁਸੀਂ ਆਪਣੇ ਪਿਓ ਦੇ ਨਾਲ ਕੀਤਾ। ਇਸ ਗੱਲ ਦੀ ਸਜ਼ਾ ਤਾਂ ਤੁਹਾਨੂੰ ਮਿਲਣੀ ਹੀ ਚਾਹੀਦੀ ਹੈ। ਉਸ ਸਮੇਂ ਪੁਲਿਸ ਇੰਸਪੈਕਟਰ ਘਰ ਵਿੱਚ ਪਹੁੰਚ ਗਿਆ। ਮਣੀ ਕਹਿਣ ਲੱਗਾ ਕਿ ਇੱਥੇ ਆਉਣ ਤੋਂ ਪਹਿਲਾਂ ਅਸੀਂ ਦੋਨਾਂ ਨੇ ਤੁਹਾਡੇ ਖਿਲਾਫ ਪੁਲਿਸ ਸਟੇਸ਼ਨ ਰਿਪੋਰਟ ਲਿਖਵਾ ਦਿੱਤੀ ਸੀ। ਇੰਸਪੈਕਟਰ ਨੂੰ ਦੇਖਦਿਆਂ ਹੀ ਗੁਰਦਾਸ ਦੇ ਨੂੰਹ ਪੁੱਤ ਆਪਣੇ ਪਿਓ ਦੇ ਸਾਹਮਣੇ ਹੱਥ ਜੋੜ ਕੇ ਖੜ੍ਹੇ ਹੋ ਗਏ ਤੇ ਕਹਿਣ ਲੱਗੇ, ਸਾਨੂੰ ਮਾਫ ਕਰ ਦਿਓ, ਸਾਡੇ ਕੋਲੋਂ ਗਲਤੀ ਹੋ ਗਈ, ਅੱਗੇ ਤੋਂ ਇੱਦਾਂ ਕਦੇ ਨਹੀਂ ਹੋਊਗਾ। ਉਦੋਂ ਹੀ ਇੱਕ ਜ਼ੋਰਦਾਰ ਥੱਪੜ ਦੀ ਆਵਾਜ਼ ਆਈ। ਗੁਰਦਾਸ ਦਾ ਮੁੰਡਾ ਥੱਪੜ ਨਾਲ ਹੇਠਾਂ ਡਿੱਗ ਗਿਆ ਤੇ ਗੁਰਦਾਸ ਕਹਿਣ ਲੱਗਾ, ਇੱਦਾਂ ਦੀ ਔਲਾਦ ਤੋਂ ਬੇਔਲਾਦ ਰਹਿਣਾ ਚੰਗਾ ਹੈ। ਇਹਨਾਂ ਦੋਨਾਂ ਨੂੰ ਲੈ ਕੇ ਜਾਓ ਇੰਸਪੈਕਟਰ ਸਾਹਿਬ। ਪਿਓ ਦੇ ਮੂੰਹੋਂ ਇਹ ਸਭ ਸੁਣਦੇ ਉਹ ਦੋਨੇ ਮਾਫੀ ਮੰਗਣ ਲੱਗ ਪਏ। ਜਿੱਦਾਂ ਹੀ ਪੁਲਿਸ ਵਾਲਿਆਂ ਨੇ ਜ਼ਬਰਦਸਤੀ ਬਾਹਰ ਲਿਜਾਣ ਲੱਗੇ ਤਾਂ ਗੁਰਦਾਸ ਨੇ ਦੇਖਿਆ ਪੋਤੇ ਮਣੀ ਦੀਆਂ ਅੱਖਾਂ ਵਿੱਚ ਹੰਝੂ ਸੀ। ਉਸ ਸਮੇਂ ਉਹ ਕਹਿਣ ਲੱਗਾ, ਇੰਸਪੈਕਟਰ, ਮੈਂ ਆਪਣੀ ਕੰਪਲੇਂਟ ਵਾਪਸ ਲੈਨਾ, ਇਹਨਾਂ ਦੋਵਾਂ ਨੂੰ ਛੱਡ ਦਿਓ। ਉਸ ਦੇ ਬਾਅਦ ਇੰਸਪੈਕਟਰ ਨੇ ਗੁਰਦਾਸ ਦੇ ਨੂੰਹ ਪੁੱਤ ਨੂੰ ਕਿਹਾ ਕਿ ਬੁਢਾਪਾ ਤਾਂ ਸਾਰਿਆਂ ਤੇ ਹੀ ਆਉਂਦਾ ਹੈ। ਅੱਜ ਤੁਹਾਡੇ ਪਿਓ ਬੁੱਢੇ ਆ, ਕੱਲ੍ਹ ਤੁਸੀਂ ਵੀ ਬੁੱਢੇ ਹੋ ਜਾਓਗੇ। ਜਿੱਦਾਂ ਤੁਸੀਂ ਕਰਦੇ ਹੋ, ਇੱਦਾਂ ਹੀ ਤੁਹਾਨੂੰ ਚੱਲਣਾ ਪਊਗਾ। ਇਹ ਗੱਲ ਹਮੇਸ਼ਾ ਯਾਦ ਰੱਖਣਾ। ਇੰਨਾ ਕਹਿ ਕੇ ਇੰਸਪੈਕਟਰ ਚਲਾ ਗਿਆ। ਮਣੀ ਆਪਣੇ ਦਾਦੇ ਦੇ ਗਲ ਲੱਗ ਗਿਆ ਸੀ। ਉਸ ਦਿਨ ਤੋਂ ਬਾਅਦ ਗੁਰਦਾਸ ਦੇ ਨੂੰਹ ਪੁੱਤ ਬੜੀ ਚੰਗੀ ਤਰ੍ਹਾਂ ਖਿਆਲ ਰੱਖਣ ਲੱਗ ਪਏ। ਉਹਦੀ ਹਰ ਛੋਟੀ ਤੋਂ ਛੋਟੀ ਜ਼ਰੂਰਤ ਤੇ ਖਾਣਾ ਪੀਣ ਦਾ ਧਿਆਨ ਬੜੇ ਚੰਗੇ ਤਰੀਕੇ ਨਾਲ ਰੱਖ ਰਹੇ ਸੀ। ਗੁਰਦਾਸ ਆਪਣੇ ਘਰ ਬੜੇ ਸ਼ਾਨ ਨਾਲ ਰਹਿਣ ਲੱਗ ਪਿਆ ਸੀ। ਹਰ ਪਲ ਆਪਣੇ ਪੋਤੇ ਨੂੰ ਦਿਲੋਂ ਦੁਆਵਾਂ ਤੇ ਅਸ਼ੀਰਵਾਦ ਦਿੰਦਾ ਥੱਕਦਾ ਨਹੀਂ ਸੀ। ਹਾਂਜੀ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤੇ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਤਾਂ ਕਿ ਆਉਣ ਵਾਲੀ ਕਹਾਣੀ ਵਿੱਚ ਹੋਰ ਸੁਧਾਰ ਕੀਤੇ ਜਾ ਸਕਣ। ਤੇ ਜੋ ਵੀ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਨੂੰ ਆਲ ਤੇ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।